ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਆ ਜਾਓ ਬਈ ਮੰਡੀ ਦੇ ਵਿੱਚ ਧਨੌਲੇ। ਬਿੱਲਾ ਭੈਣੀ ਵਾਲਾ ਕਰਦਾ ਸੌਦਾ ਬੱਕਰੀ ਦਾ, ਤੁਹਾਨੂੰ ਦਿਖਾਵਾਂਗੇ ਵੀਡੀਓ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। JATT LIFE ਛਿਹੱਤਰ ਆਪਣਾ ਵੀਡੀਓ YouTube channel ਆ ਬਾਈ ਜੀ। ਸੌਦਾ ਵੀ ਪੂਰਾ ਸਿਰੇ ਦਾ ਕਰਿਆ, ਤੁਸੀਂ ਦੇਖੋਗੇ ਵੀਡੀਓ ਦੇ ਵਿੱਚ, ਨਾ ਹੀ ਤੁਹਾਡਾ ਹਾਸਾ ਰੁਕੇ। ਇਹੀ ਜੀ ਵੀਡੀਓ ਲੈ ਕੇ ਆਏ ਅੱਜ ਤੁਹਾਡੀ ਖਾਤਰ ਧਨੌਲੇ ਮੰਡੀ ਦੀ, ਜਿਹੜੀ ਬਾਈ ਜੀ ਬੁੱਧਵਾਰ ਨੂੰ ਸੰਨਾ ਰੋਡ ਤੇ ਲੱਗਦੀ ਆ ਬਾਈ ਜੀ ਮੰਡੀ। ਤੇ ਅੱਜ ਤਰੀਕ ਹੈਗੀ ਆ ਜੀ ਪੱਚੀ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਆਜੋ ਬਾਈ, ਦੇਖੋ ਵੀਡੀਓ ਧਨੌਲੇ ਦੀ ਮੰਡੀ ਦੀ। ਆਜੋ ਜੀ ਫਿਰ ਬਿੱਲੇ ਬਾਈ ਦਾ ਸੌਦਾ ਦੇਖੋ ਤੁਸੀਂ ਅੱਜ।
ਬੰਦਾ ਇੱਕ ਹੀ ਰੀਣਾ ਹੁੰਦਾ, ਰੰਗ ਪਾਉਂਦਾ ਹੋਰ ਹੁੰਦਾ।
ਬਿੱਲਾ ਸੌਦਾ ਕਰਾ ਰਿਹਾ ਜੀ ਬਿੱਲਾ ਅੱਜ ਧਨੌਲੇ ਦੀ ਮੰਡੀ ਤੇ, ਦੇਖ ਸਕਦੇ ਤੁਸੀਂ।
ਮੰਗੀ ਜਾਣਾ ਤੇਰੀ ਕਹਿਣਾ ਤੀਹਾਂ ਦਾ।
ਆਹ ਬੱਕਰੀ ਦਾ ਜੀ।
ਤੇਰੀ ਹੋ ਗਈ ਸਾਢੇ ਬਾਰਾਂ ਦੀ ਯਾਰ ਓਏ, ਸਾਢੇ ਬਾਰਾਂ ਦੀ ਮੇਰੀ ਹੋ ਗਈ।
ਕਿੰਨੇ ਦੀ? ਸਾਢੇ ਬਾਰਾਂ ਦੀ।
ਹਾਂ,
ਉਹ ਮਿੱਠੂ ਲਊਗਾ ਹਜੇ।
ਬੱਲੇ ਬੱਲੇ।
ਹੋ ਗਈ ਯਾਰ, ਫਿਰ ਹੋ ਗਈ, ਲੈ ਲੂ ਯਾਰ।
ਕਾਹਨੂੰ ਯਾਰ,
ਆ ਤੂੰ ਸਾਈ ਫੜ ਓਏ, ਤੂੰ ਇਹ ਗੱਲ ਨਾ ਕਰ ਫਿਰ ਮੇਰੇ ਨਾਲ।
ਫੜ ਲਾਂਗੇ ਕੋਈ ਨਾ। ਜਾ ਜਾ।
ਸਾਡੇ ਕੱਚਾ ਲਾਇਆ ਹੁਣ ਬਾਈ ਆਪਾਂ।
ਨਹੀਂ, ਜਮਾ ਪੱਕਾ ਲਾਇਆ, ਜਮਾ ਪੱਕਾ ਲਾਇਆ। ਉਹਨੂੰ ਫੜਾ ਦੇ, ਫੜਾ ਦੇ ਸਾਈ ਉਹਨੂੰ।
ਓ
ਉਹ ਦਲਾ ਉਹਨਾਂ ਪਰ ਉਹਨਾਂ ਪਰ ਦਲਾਲੀ ਨੂੰ
ਐ ਨੀ ਬਾਈ, ਸਾਈ ਨਹੀਂ ਮੈਂ ਫੜਾਉਂਦਾ ਯਾਰ, ਮੇਰੀ ਹੋ ਗਈ ਯਾਰ। ਮੈਂ ਲੈਣਾ, ਪਰੇ ਹੋ ਜਾ ਮਿੱਠੂ ਓਏ।
ਦੇਖਾ ਬੱਕਰੀ ਦਿਖਾਈ ਪਤਾ ਉੜੀ ਆਏ ਹੋਈ ਪਤਾ ਉੜੀ।
ਆ ਮੈਂ ਲਾਉਂ ਟੁੱਟੀ ਜਾਣਾ, ਤੂੰ ਪਰੇ ਹੋ ਜਾ। ਮੇਰੀ ਸਾਈ ਆ ਸਾਈ ਨੂੰ
ਇਹ ਤੂੰ ਕਹਾ, ਤੂੰ ਕਹਾ ਵੀ ਤੇਰੀ ਆ।
ਲਓ ਜੀ, ਆਹ ਬੱਕਰੀ
ਉਹ ਮੈਂ ਡੇਪਾ ਡਿੱਗਣਾ ਪੈਣ ਯਾਰ, ਜੇਬਾਂ ਪੱਟੀਆਂ ਹੋਈਆਂ ਤੰਨੇ।
ਹਾਂ, ਤੈਂ ਹੁਣ
ਦਸ ਹਜ਼ਾਰ ਰੁਪਏ ਦੇ ਦੇਣ।
ਤੂੰ ਦੱਸ ਯਾਰ ਕਿੰਨੇ ਦੀ ਦਿੰਦਾ ਓਏ?
ਇਹ ਤਾਂ ਕੱਢ
ਜੱਤਮਾਂ ਦਾ ਕੱਜ, ਪਰੇ ਹੋ ਜਾ ਬਾਈ ਓਏ।
ਨਾ ਹੋਰ ਵੀ ਲਾ ਲੈ ਪੰਜ ਸੌ ਘੱਟ ਦੇ ਦੇ, ਪੰਜ ਸੌ ਘੱਟ।
ਤੂੰ ਜੱਤਮਾਂ ਦਾ ਚੋਰ ਤੇ ਕੱਢ ਲਾ, ਕੋਈ ਕਾਣ ਵੀ ਨਹੀਂ ਹੈਗੀ ਆ। ਆ ਤੇਰਾਂ ਹਜ਼ਾਰ ਦੀ ਹੋਊਗੀ ਨਾ ਕਹਾਂ ਮੈਂ ਆਪਣਾ ਪੰਜੀ ਕਹਾਂ ਓਏ।
ਨਹੀਂ ਨਹੀਂ, ਉਹ ਵਾਲਾ ਫਰਕ
ਹੁਣ ਨਹੀਂ ਕੱਚਾ ਮੁੱਲ ਲਾਇਆ।
ਬਾ ਬਿੱਲੇ, ਹੁਣ ਨਾ ਪਾਈ, ਹੁਣ ਫਿਰ ਬਾਹਲੇ ਹੋ
ਤੇਰਾਂ ਹਜ਼ਾਰ ਦੀ।
ਮੈਂ ਤੈਨੂੰ ਕਹਿਦਾ ਯਾਰ, ਨਾ ਕੋਈ ਰਿੰਨੇ ਇੰਨੇ ਰੁਪਈਏ ਲਾਵੇ, ਵੇਚ ਕੇ ਜਾਏਗਾ ਨਾਲੇ।
ਜਾਣਗੇ ਇਹ ਤੋਂ ਬਾਅਦ। ਹਾਂ, ਕੋਈ ਨਹੀਂ ਲਾਉਂਦਾ ਇਹਨਾਂ ਦਾ ਇੱਥੇ।
ਫਲਾਨਾ ਥੱਲੇ ਵੀ ਝੱਕਦਾ।
ਬੰਦੇ ਦਾ ਦਿਖੀ ਜਾਂਦਾ ਮੈਨੂੰ, ਦਿਖੀ ਜਾਂਦਾ ਮੈਨੂੰ, ਸੜਕ ਤਾਂ ਚੱਕੀ ਖੜੀ ਆ।
ਦੇਖੋ ਜੀ ਬੱਕਰੀ,
ਭਾਈ ਤੂੰ ਵੱਧ ਨਾ ਪਾਈ ਫਿਰ ਬਿੱਲੇ ਹੁਣ।
ਬੱਕਰੀ ਵੀ ਦੰਦ ਕਛਾਈ ਖੜੀ ਹੋਊ ਭੈਣ ਨੂੰ ਚੋਦਾ।
ਜਮਾ ਮੋੜ
ਦੇਖੀ ਬੱਕਰੀ ਕਹੀ ਆ ਓਏ। ਬੱਕਰੀ ਤਾਂ ਵਧੀਆ ਲੱਗਦੀ
ਦੰਦ ਹੈਗੇ
ਕੀ ਖੜੀ ਆ ਦੰਦ।
ਯਾਰ।
ਬਿੱਲੇ ਵਿੱਚ?
ਦੰਦ ਤੱਕ ਚੱਕੀ ਖੜੀ ਆ, ਅੱਧੀ ਤਾਂ ਹੈਗੀ ਆ ਬੱਕਰੀ।
ਅੱਛਾ।
ਬੱਕਰੀ ਦਾ ਮੌਲੀ ਆ।
ਕੰਮ ਕੀ ਆ, ਅੱਠ ਦੰਦ ਤੱਕ ਕਰੀ ਖੜੀ ਆ, ਮਾੜਾ ਮਾੜਾ ਰਗੜਾ ਮਾਰੀ ਖੜੀ ਆ,
ਤੂੰ ਯਾਰ ਤੈਨੂੰ ਸੌਦਾ ਤੋਂ
ਅੱਛਾ ਵੀ।
ਰਗੜਾ ਚੱਕੀ ਖੜੀ ਆ।
ਪਹਿਲਾਂ ਦਲਾਲ ਆਇਆ ਤੈਨੂੰ ਉਹ ਉਧਰ ਚੱਲ ਤੂੰ ਭੈਣ ਤੇਰਾ ਪਾਹੇ ਆ, ਉਹਦਾ ਬੜਾ ਨੋਟ ਵੱਡਾ ਫੜੀ ਦਾ ਹੁੰਦਾ।
ਦੰਦ ਤਾਂ ਕਸੀ ਪਏ, ਦੰਦ ਤਾਂ ਕਸੇ ਪਏ ਆ।
ਯਾਰ ਰੁਪਿਆ ਫੜਾ, ਵੱਡਾ ਫੜਾ ਦੇ ਓਏ।
ਬਾਹਾਂ ਬੜਾ ਪੰਜ ਸੌ ਦਾ ਨੋਟ ਦੇ।
ਪੈਸੇ ਦੇਖ ਹੀ, ਪੈਸੇ ਦੇਖ ਹੀ ਬੱਕਰੀ ਖੋਲਾਂਗੇ, ਪੈਸੇ ਦੇਖ ਹੀ ਬੱਕਰੀ ਖੋਲਾਂਗੇ ਯਾਰ।
ਤੇਰਾਂ ਹਜ਼ਾਰ ਦੀ ਮੇਰੀ ਹੋ ਗਈ ਓਏ। ਸਾਈ ਫੜਾ ਓਏ, ਸਾਈ ਫੜਾ ਮਿੱਠੂ ਤੂੰ ਓਏ। ਕੱਲ ਦੰਦ ਜੇ ਨਾ ਕੱਢ, ਮੈਂ ਗੱਦਰ ਕੁੱਟ ਕਰੂੰਗਾ ਬਾਈ ਨੂੰ ਮੈਂ।
ਉਹਦਾ ਉਹ ਫੜ।
ਇੱਥੇ ਰੱਖ।
ਨਾ ਦੰਦ ਮੈਂ ਉਹਦੇ ਵੇਲੇ ਨਾ ਨਾ ਉੱਥੇ ਸੌਦਾ ਕਰਾਇਆ, ਨਾ ਦੰਦ ਕੱਢਣ ਉਹਦੇ ਵੇਲੇ, ਨਾ ਨਾ ਦੰਦ ਕੱਢੇ ਨੇ ਯਾਰ ਬਾਈ ਯਾਰ।
ਉਹ ਉਹ ਜਾਂਦਾ, ਉਹ ਭੱਜਿਆ ਜਾਂਦਾ, ਉਹ ਉਹ ਭੱਜਦਾ ਉਹ। ਉਹ ਪੰਜ ਸੌ ਦਾ ਨੋਟ ਫੜ ਉਹਦਾ, ਉਹ ਪੰਜ ਸੌ ਦਾ ਨੋਟ ਫੜ, ਉਹ ਪੰਜ ਸੌ ਦਾ ਨੋਟ,
ਸੌਦਾ ਕਰਾਇਆ ਗੱਡੀਆਂ ਵਾਲੇ ਦਾ, ਸਾਢੇ ਸੋਲਾਂ ਹਜ਼ਾਰ ਦਾ ਸੌਦਾ ਕਰਾਇਆ, ਅਠਾਰਾਂ ਹਜ਼ਾਰ ਮੈਂ ਦਾ ਗਈ।
ਉਹਦਾ ਫੜ ਪੰਜ ਸੌ ਦਾ ਨੋਟ, ਆਪਾਂ ਸੌਦਾ ਉਧਰ ਕਰਾਂਗੇ,
ਇਹ ਕਿੰਨੇ ਕਹਿੰਦਾ ਪੰਡਤਾ?
ਹਾਂ, ਗੱਡੀਆਂ ਵਾਲੇ ਦਾ ਸਾਢੇ ਸੋਲਾਂ ਦਾ ਸੌਦਾ ਕਰਾਇਆ, ਨਾਲੇ ਤੈਨੂੰ ਦੱਸ ਕੇ ਗਿਆ।
ਉਧਰ ਸੌਦਾ ਉਹ ਸਾਢੇ ਸੋਲਾਂ ਹੀ ਕਿਹੜਾ ਦਿੰਦਾ ਯਾਰ
ਉਹ ਹੁਣ ਨਹੀਂ ਮੁੱਕਰ ਸਕਦੇ ਇਹ।
ਤੂੰ ਦੱਸ ਯਾਰ।
ਮੁੱਕਰ ਕੋ ਦੰਦ ਨਾ ਕੱਢ ਬਾਈ, ਦੰਦ ਨਾ ਕੱਢ ਹੁਣ,
ਸਾਢੇ ਬਾਰਾਂ ਤੇ ਗੱਲ ਹੋਈ ਆ।
ਹਾਂ
ਬੰਦਿਆਂ ਵਾਂਗੂ ਸੌਦਾ ਕਰ।
ਉਰੇ ਆ ਓਏ, ਮੈਂ ਪਰਨਾ ਪਾ ਕੇ ਮੈਂ ਵੀ ਰੁਪਈਏ ਫੜਾਊਂ ਫਿਰ ਜਾਂਟੇ ਮੂਹਰੇ ਫੜਾ
ਹਾਂ।
ਉਹ ਕਿਵੇਂ?
ਦਸ ਰੁਪਈਏ ਦਾ ਫੜਾ ਦੇ ਮੈਨੂੰ ਫਿਰ।
ਉਹਦੇ ਕੋਲੇ ਹੋ, ਉਹਦੇ ਕੋਲੇ ਹੋ ਬਿੱਲੇ।
ਪੰਜ ਸੌ ਦਾ ਨੋਟ, ਪੰਜ ਸੌ ਦਾ ਨੋਟ ਫੜਾ।
ਆ ਦੁਆਰ ਤੇਰੇ ਮੂੰਹ ਦਾ ਮੈਂ ਅੱਖ ਜੀ ਮਾਰਦਾ ਨੂੰ ਨਾਲੇ ਟੱਚਰਾਂ ਕਰਦਾ ਤੂੰ ਓਏ।
ਸਾਲਾ ਸਾਈ ਦਾ ਸਾਈ ਦਾ ਸਾਈ ਹੁੰਦੀ ਆ ਯਾਰ,
ਮੈਂ ਬਾ- ਮੈਂ ਚੱਲਣੀ ਨੀ ਬੱਕਰੀ।
ਟਿੱਚਰ ਕਿਨੂੰ ਨਾਲੇ ਅੱਖ ਮਾਰਦਾ ਨਾਲੇ ਟਿੱਚਰ ਕਰਦਾ ਤੂੰ ਓਏ। ਤੂੰ ਆ ਦੱਸ।
ਸਾਈ ਦਾ ਸਾਈ ਹੁੰਦੀ ਹੈ, ਸਾਈ ਤਾਂ
ਪਰਨੇ ਚ ਹੱਥ ਦੇ ਲੈ ਇਹਦਾ।
ਹੱਥ ਤੇ ਫੜਾ ਦੇ।
ਵੱਡੇ ਵਪਾਰੀਆਂ ਵਾਂਗੂ ਓਏ, ਯੂਪੀ ਵਾਲਿਆਂ ਵਾਂਗੂ। ਹਾਂ ਹਾਂ, ਯੂਪੀ ਵਾਲਿਆਂ ਵਾਂਗੂ ਕਰ ਕੰਮ।
ਹੋ ਗਈ ਤੇਰਾਂ ਹਜ਼ਾਰ ਤੇ ਦੋ ਸੌ ਦੀ ਹੋ ਗਈ। ਚੱਤ ਮਾਤਾ ਲੈ ਲਾ ਤੇ ਨਾ ਤੇਰੀ ਚੱਤ ਹੈਗੀ ਆ, ਹੁਣ ਖੋਲ ਬੱਕਰੀ ਓਏ, ਬੱਕਰੀ ਖੋਲ ਓਏ।
ਖੋਲੋ ਬੱਕਰੀ। ਸਦੀਕ ਦਾ ਫੋਨ ਤੇ ਲੱਗਿਆ ਪਿਆ।
ਬੋਲੋ ਬੱਕਰੀ।
ਬੱਕਰੀ ਖੋਲ ਬਿੱਟੂ ਓਏ, ਬੱਕਰੀ ਵਾਹ ਤੇਰੇ।
ਓਏ ਫੋਨ ਲਾਈ ਜਾਂਦਾ। ਉਹ ਫੋਨ ਲਾਈ ਜਾਂਦਾ।
ਆ ਸਾਈ ਫੜਾ ਓਏ।
ਉਹ ਫੜ ਲੈ ਸਾਈ, ਕਿੱਧਰ ਜਾਂਦੀ ਆ?
ਸਾਈ ਫੜਾ ਓਏ।
ਉਹ ਪਹਿਲਾਂ ਸੌਦਾ ਦਾ ਕਰ।
ਕਹਿੰਦਾ ਤੈਨੂੰ ਜਰਾ ਸੌਦਾ ਹੋ ਗਿਆ ਆਪਣਾ ਹੁਣ। ਹੁਣ
ਉਹ ਹੋ ਗਿਆ ਸੌਦਾ ਬਾਈ, ਹੁਣ ਤਾਂ ਹੋ ਗਿਆ ਸੌਦਾ।
ਬਾਹਮਣ ਕਹਿੰਦੇ ਨੇ ਉਹਨੂੰ ਵੀ।
ਉਹ ਖੜ ਜਾ।
ਬੱਕਰੀ ਸੌਦਾ ਖੋਲ ਓਏ।
ਖਾਤਮਾ।
ਸੌਦਾ ਕੱਢ ਓਏ।
ਲਓ ਜੀ, ਬੱਕਰੀ ਆ ਸੇ।
ਦੰਦ ਕੱਢਣੋਂ ਹਟਾ ਯਾਰ।
ਵੀਡੀਓ ਕਰ ਦੋ ਸ਼ੇਅਰ ਵੀ।
ਹਟਾ ਯਾਰ।
ਇਹ ਦੰਦ ਬਾਹਲੇ ਕੱਢਦਾ ਬਿੱਲੇ।
ਕੀ ਕੀ ਜਾਂਦਾ, ਕਿੱਧਰ ਪਾਈ ਜਾਂਦਾ ਪੈਸੇ?
ਬਿੱਲਾ ਬਿੱਲਾ ਅੱਜ ਸੌਦਾ ਪੂਰਾ ਐਨ ਗਰਮੋ ਗਰਮ ਕਰਾ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਧਨੌਲੇ ਦੀ ਮੰਡੀ ਦੇ ਵਿੱਚ।
ਜੇ ਮੁੱਕਰੇਗਾ।
ਤੇ ਹੱਥੋਂ ਪਾਈ ਦਾ ਸੌਦਾ ਗਾ ਤੇ ਬੱਕਰੀ ਪੂਰੀ ਕਾਮਯਾਬ ਹੈ।
ਓਏ ਹੋ ਗਿਆ, ਹੋ ਗਿਆ।
ਇਹ ਇਹ ਦੇਖੀ ਜਾਂਦੀ ਆ ਬਿੱਲਿਆ।
ਹੋ ਗਿਆ ਯਾਰ।
ਇਹ ਇਹ
ਹੁਣ ਦੁੱਗਣੇ ਮੋੜਨੇ ਪੈਣਗੇ।
ਹਾਂ।
ਸੌਦਾ ਹੋ ਗਿਆ ਓਏ।
ਆਹ ਦੇਖੀ ਜਾਂਦੀ ਆ।
ਸੌਦਾ ਹੋ ਗਿਆ ਯਾਰ। ਉਹ ਕੱਚਾ ਮੁੱਲ ਲਾਇਆ ਬਾਈ ਓਏ।
ਠੀਕ ਆ, ਮੁੱਲ ਵਧੀਆ ਲਾਇਆ, ਬਹੁਤ ਲਾਇਆ ਮੁੱਲ।
ਬੱਕਰੀ ਨੂੰ ਹੱਥ ਨਾ ਪਾਉਣ।
ਆ ਬੀੜੀ ਤਾਂ ਕੱਢ ਲਾ ਮੂੰਹ ਚੋਂ।
ਉਹ ਬੀੜੀ ਕੱਢ
ਲਾ।
ਓਏ ਛੱਡ।
ਓਏ ਹੋ ਗਿਆ ਸੌਦਾ ਯਾਰ ਤੁਹਾਡਾ। ਆਈ ਦੇਤੀ ਓਏ ਸਾਈ।
ਸਾਈ ਫੜਾਈ ਤਾਂ ਜਾਨਾ ਯਾਰ।
ਉਹ ਕੁੜੀਆਂ ਲਪੇੜਾ ਸਿੱਟੂ ਮੈਂ।
ਆ ਗਿਆ ਮਾਮਾ, ਆ ਗਿਆ। ਤੇਰਾਂ ਹਜ਼ਾਰ ਤੇ ਦੋ ਸੌ ਤੋਂ ਲਈ ਜਾਣਾ ਯਾਰ ਹੁਣ।
ਕਿਹਨੇ ਫੜਾਇਆ ਇਹਨੂੰ ਪੈਸੇ?
ਹੋਰ ਕੀ ਮੰਗਦਾ ਓਏ?
ਉਹ ਕਿਹਨੇ ਫੜਾ ਸਾਈ, ਕਿਹਨੇ ਫੜੀ ਆ?
ਪੈਸੇ ਤਾਂ ਦੇ ਦਿੰਦੇ ਤੂੰ।
ਉਹ ਪੈਸੇ ਨਾ ਦਿਓ।
ਭੈਣ ਦੇ ਲਪੇੜਾ ਸਿੱਟੂ ਮੈਂ, ਤੇਰਾ ਪਿਆਰ ਨਾਲ ਕਹੀ ਜਾਂਦਾ।
ਮੈਂ ਤੈਨੂੰ ਕਹੀ ਤਾਂ ਜਾਣਾ ਫਿਰ ਸੌਦਾ ਹੀ ਕਰਦਾ ਫਿਰ।
ਉਹ ਕਿੱਥੇ ਜਦੋਂ ਐ ਫੜੀ ਸਾਈ ਤੈਨੂੰ ਉਦੋਂ ਕੋਈ ਮੈਂ ਖੋਲ ਲੱਗ ਪਿਆ ਧਾਰੇ।
ਚਿੱਤ ਮਾਤਾ ਦੇਣੀ ਦੇ ਦੇ ਯਾਰ।
ਕੀ ਹੋ ਗਿਆ? ਸਾਢੇ ਤੇਰਾਂ ਦੀ, ਐ ਨਹੀਂ, ਸਾਡੇ ਬਾਈ ਦੀ ਲੱਗ ਜਾਣਾ ਖੋਲ। ਸਾਢੇ ਤੇਰਾਂ ਦੀ ਕੋਈ ਮਾਰੀ ਜਾਂਦਾ।
ਹੋ ਗਈ ਬੱਕਰੀ।
ਬੱਕਰੀ ਕਿੰਨੇ ਦੀ ਹੈ ਯਾਰ?
ਕਿੱਥੇ ਹੋਈ ਯਾਰ ਮਿੱਠੂ ਯਾਰ?
ਨਾਲੇ ਵੇਚ ਕੇ ਜਾਏਗਾ ਤੂੰ ਹੱਥ ਨੇ।
ਇਹਦਾ ਕੋਈ ਉਹ ਕਿਹਦਾ ਹੋਈ ਯਾਰ?
ਉਹ ਨਾ ਨਾ, ਗਰਮ ਨਾ ਹੋ, ਗਰਮ ਨਾ ਹੋ। ਹੋ ਗਈ।
ਤੇਰੀਆਂ ਦੱਸ ਦੇ ਫਜਲ।
ਸਾਡੇ ਬਾਈ ਦੀ ਦੇਣੀ ਆ।
ਚੌਦਾਂ ਹਜ਼ਾਰ ਦੀ ਹੋ ਗਈ ਓਏ।
ਉਹ ਨਹੀਂ ਹੋਣੀ ਹੈਗੀ, ਉਹ ਨਹੀਂ ਹੋਣੀ ਹੈਗੀ।
ਤਾਂ ਹੁਣ ਤਾਂ ਬਹੁਤ ਲਾ ਦੇ, ਬਹੁਤ ਵੱਧ ਗਿਆ।
ਨਹੀਂ ਬਾਈ, ਉਹ ਤਾਂ ਨਾ ਕੱਟਾ ਦਾ ਇੰਨੇ ਰੁਪਏ ਕੋਈ ਲਾਉਂਦਾ ਵੀ ਨਹੀਂ ਫਿਰ ਮਾਹੀ ਦਾ।
ਓਏ ਅੱਗੇ ਮਾਮਾ ਕਰਾਉਂਦਾ ਉਹਨਾਂ ਬੱਕਰੀ ਪਾ ਦੇ ਨੂੰ।
ਓਏ ਤੇਰਾ ਕਾ ਮਾਰਦੀ ਥਾਪੀ।
ਦਾਪੀ।
ਓ ਵਾਹ, ਉਹ ਮਿਲਿਆ।
ਓਏ ਇੰਨੇ ਦੀ ਓਏ।
ਬੱਲੇ ਬੱਲੇ।
ਨਾ ਵੇਚੇ ਨਾ ਵਿਕੇ।
ਬਾਅਦ ਵਿਕਣੀ ਵੀ ਨਹੀਂ।
ਹਾਂ, ਜਿਹੜਾ ਬਿੱਲੇ ਨੇ ਪੱਕਾ ਮੁੱਲ ਲਾਤਾ, ਫਿਰ ਉਸ ਤੋਂ ਬਾਅਦ ਨਹੀਂ ਬਾਈ ਕੰਮ ਹੁੰਦਾ।
ਹਾਂ, ਆ ਜਾ ਓਏ।
ਹੋ ਗਈ।
ਇਹ ਸਾਈ ਫੜਾ, ਪੰਜ ਸੌ ਹੀ ਫੜਾ ਓਏ, ਪੰਜ ਸੌ ਹੀ ਫੜਾ। ਵੱਡਾ ਰੋਟੀ ਫੜਾ, ਵੱਡਾ ਨੋ ਫੜਾ, ਉਹਦੀ ਫੜੂ ਓਏ।
ਸੌਦਾ ਕਰਾ ਪਹਿਲਾਂ।
ਸੌਦਾ ਕਰਾਈ ਦਾ ਜਾਣਾ।
ਪਹਿਲਾਂ ਸੌਦਾ ਤਾਂ ਕਰੋ ਲੈ, ਸੌਦਾ ਕਰਾਂ।
ਚਲੋ ਕੰਨ ਚ ਕੰਨ ਚ ਕੰਨ ਚ।
ਨਾ ਕਰਨੀ ਆ ਮਿੱਠੂ ਏ।
ਜਦੋਂ ਮੈਂ ਭੈਣ ਤੋਂ ਪਹਿਲੇ ਖੋਲੀ।
ਏ ਚੋਰਾਂ ਨੂੰ ਮੋਰ ਪੈ ਗਈ ਸੀ।
ਆ ਜਾ ਵੱਡੇ ਵੀਰ, ਆ ਪਹਿਲਾਂ ਖੋਲੀ ਓਏ, ਪਹਿਲਾਂ ਖੋਲੀ।
ਜਦੋਂ ਸੌਦਾ ਹੋ ਗਿਆ ਉਦੋਂ ਬੱਕਰੀ ਖੋਲਣੀ ਆ।
ਹਾਂ, ਉਹਨੂੰ ਖੋਲਣੀ।
ਉਹ ਕਾਹਨੂੰ ਬਹੁਤ ਵੀਡੀਓ ਵਧੀਆ ਬਣ ਗਈ, ਬਸ ਸੌਦਾ ਨਹੀਂ ਹੋਣਾ।
ਉਰੇ ਦਾ ਯਾਰ।
ਇਹ
ਸੌਦੇ ਨੂੰ ਕੀ ਆ ਫੇ, ਵੀਡੀਓ ਨਹੀਂ ਬਣਾਈ ਆ ਯਾਰ ਆਪਾਂ।
ਉਹ ਸੌਦਾ ਬਾਹਲੀ ਬੱਕਰੀ ਮਹਿੰਗੀ ਲੈਤੀ ਹੋਈ ਆ।
ਉਹ ਗੱਲ ਐ- ਲੈਤੀ ਆ ਬਈ ਯਾਰ, ਕਹਿੰਦੇ ਜੇ ਲੈਤੀ ਆ ਅਗਲੇ ਸਿਰੇ ਗਿਆ ਮੈਂ ਤੇਰੇ ਨਾਲ ਮੈਂ।
ਮੇਮਣਾ ਲੈ ਗਏ ਤੂੰ।
ਹਾਂ।
ਆ ਵੀ ਲੈ ਕੇ ਗਿਆ ਕਿ ਮੈਂ ਤੂੰ ਤੇਰੇ ਨਾਲ ਸਿਰੇ ਗਿਆ ਮੈਂ।
ਉਹ ਸੌਦਾ ਤੂੰ ਐ ਕੋ ਖੋਲਦਾ।
ਚਾਲੀ ਚਾਲੀ ਹਜ਼ਾਰ ਦੀਆਂ ਬੱਕਰੀਆਂ ਲੈਣੀਆਂ ਸੀ ਮੇਵੇ
ਗਲਤ ਗਲਤ ਗੱਲ ਆ ਉਹ ਤੇਰੀ ਦੇ ਫਿਰ।
ਬੱਕਰੀ ਦੇਖੋ ਉਹ ਲੈ ਗਿਆ ਓਏ, ਅੱਧਾ ਵਾਰ ਬੱਕਰੀ ਉਹ ਲੈ ਗਿਆ ਸਦੀਕ ਬੱਕਰੀ, ਉਹ ਲੈ ਗਿਆ।
ਕਮਾਈ ਲਈ ਓ ਰਾਹ ਪਿਆ, ਓ ਫੜ ਲੈ।
ਮੈਂ ਨਹੀਂ ਫਜ।
ਉਹ ਨਹੀਂ ਹੋਣੀ ਇਹ ਯਾਰ।
ਲੈ ਜਾ ਓਏ।
ਉਹ ਲੈ ਗਿਆ ਬਣੀਆ ਵੀਡੀਓ ਚ ਹੋਇਆ ਸੌਦਾ।
ਲੈ ਜਾ ਓਏ। ਹਾਂ, ਵੀਡੀਓ ਹੋਇਆ ਬਾਈ। ਚੌਦਾਂ ਹਜ਼ਾਰ ਦੀ ਮੇਰੀ ਆ, ਹਜ਼ਾਰ ਦੀ ਮਿੱਠੂ ਦੀ ਆ ਬਾਈ।
ਦੇਖੋ ਬਾਈ। ਕਿੰਨੇ ਦੀ?
ਚੌਦਾਂ ਹਜ਼ਾਰ ਦੀ ਮੇਰੀ ਆ, ਤੇਰਾਂ ਦੀ ਮਿੱਠੂ ਦੀ ਆ।
ਠੀਕ ਆ ਬਾਈ।
ਦੇਣੀ ਹੁਣ ਮਿੱਠੂ ਨੂੰ ਦੇਣੀ ਯਾਰ ਹੋ ਗਿਆ।
ਹੈ।
ਹਾਂ, ਹਜ਼ਾਰ ਰੁਪਏ ਮੈਂ ਉਹਦੇ ਕੋਲੋਂ ਬਸ ਪਦੋਂ ਪਾਉਂਗਾ ਯਾਰ ਮਿੱਠੂ ਦੇ
ਇਹਨੂੰ ਦੇਣੀ ਦੇਣੀ ਕਿਹਨੂੰ ਆਂਦਾ?
ਚਿੱਤ ਕੀ
ਮਿੱਠੂ ਨੂੰ ਜਾਂ ਇਹਨੂੰ ਦੇ, ਇੱਕ ਨੂੰ ਤਾਂ ਦੇਣੀ ਪਊਗੀ।
ਇਹਨੂੰ ਪੱਲੋਂ ਪਾਉਂਗਾ।
ਬੱਕਰੀ।
ਉਹਨੇ ਫੜਾ ਦੇ
ਬੱਕਰੀ ਦੀ ਗੱਲ ਕਰਦੇ ਬਾਈ, ਗਲਤ ਨਾ ਸਮਝੋ।
ਸੌਦਾ ਭੈਣ ਤੇਰਾ ਇੱਕ ਤੋਂ ਕਹਿ ਦਿੰਦਾ ਬੰਦਾ, ਉਦੋਂ ਸੌਦਾ ਹੁੰਦਾ ਹੁੰਦਾ।
ਫੜਦਾ ਫਿਰ ਤੂੰ।
ਉਹ ਨਹੀਂ ਹੋਣਾ।
ਮੈਂ ਕਹਿੰਦਾ ਫਿਰ ਤੂੰ ਬੱਕਰੀ ਲੈ ਕੇ ਜਾ ਓਏ।
ਉਹ ਥਾਪੀਆਂ ਮਾਰੋ। ਬੱਕਰੀ ਲੈ ਜਾ ਬਿੱਲੇ, ਲੈ ਜਾ।
ਇਹ ਦੇਖੀ ਜਾਂਦੀ ਆ।
ਨਾ ਯਾਰ, ਸੌਦਾ ਹੋਇਆ ਹੁਣ, ਨਾ ਫੜ ਤੂੰ।
ਆ ਬਾਲਾ ਚੱਕੋ, ਬਾਲਾ ਯਾਰ।
ਆ ਜਾ, ਆ ਜਾ।
ਅੱਲਾ ਚੱਕ ਲੈ ਬਾਈ ਬੱਕਰੀ, ਇੰਨੇ ਬੰਦੇ ਦੇ ਸਾਹਮਣੇ ਸੌਦਾ ਹੋਇਆ।
ਆਪਾਂ ਲਿਆਵਾਂਗੇ।
ਤੇ ਮੁੱਕਰੂ ਦੁੱਗਣੇ ਦੇਣੇ।
ਓਏ ਮੇਮਣਾ, ਮੇਮਣਾ। ਉਹ ਮੇਮਣਾ ਯਾਰ ਦੀ ਉਹ ਬਾਈ ਓਏ, ਮੇਮਣੇ ਤੋਂ ਬਿਨਾ ਕਿਹੜਾ ਕਹਿੰਦਾ ਓਏ? ਕਿਹੜਾ ਕਹਿੰਦਾ ਮੇਮਣੇ ਤੋਂ ਬਿਨਾ?
ਦੇਖੀ ਜਾਂਦੀ ਆ।
ਉਹ ਕਹਿੰਦਾ ਬਿੱਲੇ।
ਦੇਖੋ ਜੀ ਬੱਕਰੀ ਦੇਖੋ, ਬਿੱਲੇ ਨੇ ਪਾਤਾ ਗਾਹ ਮੰਡੀ ਦੇ ਵਿੱਚ ਅੱਜ, ਲਿਆਦਾ ਨਜ਼ਾਰਾ। ਕੋ ਬਿੱਲੇ, ਠੀਕ ਹੈ ਸੌਦਾ ਆਪਣਾ? ਬਿੱਲੇ ਸੌਦਾ ਬਿੱਲੇ।
ਨਾ ਲਿਆ ਓਏ। ਮੇਮਣਾ ਲਿਆ ਓਏ।
ਬਿੱਲੇ ਸੌਦਾ, ਸੌਦਾ ਇੱਕ ਨੰਬਰ।
ਇੱਕ ਨੰਬਰ ਬਾਈ, ਚੌਦਾਂ ਹਜ਼ਾਰ ਦੀ ਮੇਰੀ ਆ।
ਠੀਕ ਹੈ ਜੀ।
ਹਜ਼ਾਰ ਦੀ ਮਿੱਠੂ ਸ਼ਰੀਕ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਆ ਜੇ।
ਲਓ ਬਈ, ਬਿੱਲੇ ਨੇ ਕਰਿਆ ਸੌਦਾ ਜੀ ਧਨੌਲੇ ਦੀ ਮੰਡੀ ਦੇ ਵਿੱਚ।
ਆ ਜੇ। ਮੁੱਕਰ ਜੇ ਮੇਮਣਾ ਬੱਕਰੀ।
ਕੋਈ ਨਾ, ਆਪਾਂ ਵੀ- ਆਪਣੀ- ਆਪਣੀ ਵੀਡੀਓ ਬਣੀ ਵੀ ਆ।
ਕੇ ਦਿੱਤੀ ਆ ਦੋ ਮੇਮਣੇ ਬੱਕਰੀ ਪਿੱਛੇ। ਹਾਂ।
ਕਰ ਦੋ ਬਈ ਸ਼ੇਰ ਦੱਬ ਕੇ।
ਮੇਮਣਾ ਲਿਆ, ਚੱਕ ਤੂੰ, ਚੱਕ ਲਿਆ ਤੂੰ ਹੁਣ। ਆ ਇੱਥੇ ਬੰਨ ਓਏ। ਉੱਥੇ ਬਾੜ ਭਾਗ ਨਿਕਲਣੀਆਂ ਰੇੜੀ ਚ। ਆ ਜਾ ਤੇ ਇੱਕ ਮਗਰ ਮੇਮਣਾ
ਲਓ ਜੀ।
ਆ ਜਾ, ਆ ਜਾ।
ਬਿੱਲੇ ਨੇ ਖਰੀਦੀ ਬੱਕਰੀ। ਹੱਸ ਲੈ, ਖੇਡ ਲੈ। ਵੀਡੀਓ ਕਰ ਦੋ ਸ਼ੇਅਰ ਦੱਬ ਕੇ। ਬਹੁਤ ਵਧੀਆ ਵੀਡੀਓ ਆ ਬਾਈ ਜੀ ਧਨੌਲੇ ਦੀ ਮੰਡੀ ਦੀ। ਕਰ ਦੋ ਵੀਡੀਓ ਸ਼ੇਅਰ। ਮੰਡੀ ਬਹੁਤ ਵਧੀਆ ਭਰੀ ਆ, ਸੌਦਾ ਵੀ ਬਹੁਤ ਟੌਪ ਹੋਇਆ ਬੱਕਰੀ ਦਾ, ਦੇਖ ਸਕਦੇ ਹੋ।
ਧਨੌਲਾ ਬੱਕਰੀ ਮੰਡੀ ਹੈ ਜੀ।
ਇਹਦੇ ਘਰੇ ਵੜ ਗਿਆ ਤੂੰ ਤਾਂ ਚਾਲੀ ਚਾਲੀ ਹਜ਼ਾਰ ਦੇ ਸੌਦੇ ਕਰਾਲੇ ਮਾਨੇ ਗੁੱਜਰ ਵਰਗਾ ਨੂੰ ਵੈਰੀਆਂ ਢਾਈ ਢਾਈ ਲੱਖ ਨੂੰ ਛੰਦੇ ਵਰਗਾ ਪੂਰੇ ਵਰਗਾ ਬੱਕਰੀਆਂ ਲੜੀਆਂ ਪੈਂਤੀ ਪੈਂਤੀ ਹਜ਼ਾਰ ਦੀਆਂ ਆਪਾਂ ਆ ਚੌ ਚੌ- ਬੱਕਰੀ ਸਾਰੀ ਤੇਰਾਂ ਹਜ਼ਾਰ ਦੀ, ਚੌਦਾਂ ਹਜ਼ਾਰ, ਮੈਂ ਹਜ਼ਾਰ ਵੱਧ ਲਈ ਜਾਣਾ ਆ। ਲਾਇਆ ਨਹੀਂ, ਦੱਸੋ ਬਾਈ।
ਲਾਇਆ ਬਈ, ਲਾਇਆ, ਲਾਇਆ ਬਈ, ਲਾਇਆ।
ਉਹ ਬੇਜਮਾਨ ਬੰਦਾ ਬਾਈ ਫਜ਼ਲੂ।
ਓ ਯਾਰ,
ਹਾਂ।
ਮਾੜੀ ਗੱਲ ਆ
ਇਹ ਸੌਦਾ ਕਰਕੇ ਮੁੱਕਣਾ ਬਾਈ ਓਏ।
ਮਾੜੀ ਗੱਲ ਆ ਬਈ, ਮਾੜੀ ਗੱਲ ਆ ਯਾਰ।
ਉਹ ਚੌਦਾਂ ਹਜ਼ਾਰ ਰੁਪਇਆ ਦਾ ਤਾਂ ਹੋਰ ਕੀ ਭਾਲਦਾ ਇਹ?
ਹੋਰ ਹੁਣ ਚੌਦਾਂ ਦਾ ਬਹੁਤ ਆ ਯਾਰ।
ਇੱਕ ਤੇ ਦਸ ਗਿਆਰਾਂ ਹਜ਼ਾਰ ਦੀ ਨਾ ਗਿਆ ਨਾ ਗਈ।
ਫੇਰ ਕਹਿੰਦਾ ਮੇਮਣਾ ਨਹੀਂ ਦਿੰਦਾ।
ਹਾਂ, ਤੋਂਗ ਵਾਲੀ ਤਾਂ ਇੰਨੇ ਦੀ ਵਿਕਦੀ ਨਹੀਂ ਇਹ।
ਫੇਰ ਕਹਿੰਦਾ ਮੇਮਣਾ ਨਹੀਂ ਦਿੰਦਾ।
ਤੋਂਗ ਵਾਲੀ ਤਾਂ ਇੰਨੇ ਰੁਪਈਏ ਲਾ ਕੇ ਮੇਰਾ ਮੂੰਹ ਤੇ ਚਾਰ ਮਾਰੀ ਲੱਪੜਾ ਕੇ।
ਹਾਂ, ਗੱਲ ਸਹੀ ਆ।
ਹਾਂ, ਹੋਰ ਕੀ ਭਾਲਦਾ ਬਾਈ ਹੁਣ ਯਾਰ ਇਹ?
ਹੁਣ ਨਹੀਂ ਵਿਕਦੀ ਇਹ। ਜਿਹੜਾ ਬਿੱਲਾ ਸੌਦਾ ਲਾ ਗਿਆ, ਉਹ ਲਾ ਗਿਆ ਬਈ ਕੋਕਾ। ਬਿੱਲੇ ਨੇ ਜਿਹੜੇ ਕੋਕੇ ਲਾ ਤੇ ਲਾਤੇ। ਕਰ ਦੋ ਸ਼ੇਰ ਜੀ ਦਾ।
ਜੁੱਲੀਆਂ ਵੇਚੀ।
JATT LIFE ਛਿਹੱਤਰ।
ਇਹ ਵੇਚੀ ਜਾਣਗੀਆਂ ਪਾਈ ਦਵਾਂ ਸ਼ਾਹ ਪਾਣੀ ਜਾਵਾਂ।
ਜੀ ਬਿੱਲੇ ਦਾ ਸੌਦਾ ਜੇ ਵਧੀਆ ਲੱਗਿਆ ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ, ਸਤਿ ਸ੍ਰੀ ਅਕਾਲ ਜੀ। ਫੇਰ ਮਿਲਾਂਗੇ ਅਗਲੇ ਸੌਦੇ ਦੇ ਵਿੱਚ, ਉਹਨਾਂ ਚ ਇੱਕ ਦਿਓ ਇਜਾਜ਼ਤ। ਧੰਨਵਾਦ।